ਇਹ ਇਹੋ ਜਿਹਾ ਟਰੈਕਟਰ ਨਾ ਤਾਂ ਤੁਹਾਨੂੰ ਬ੍ਰੇਕ ਪ੍ਰੈਸ ਕਰਨ ਦੀ ਲੋੜ ਆ ਤੇ ਸਾਰਾ ਹੀ ਰੋਬੋਟਿਕ ਸਿਸਟਮ ਆ ਜੀ ਇਹਦੇ ਵਿੱਚ। ਲਿਫਟ ਦੇਖੋ ਤੁਸੀਂ, ਇਲੈਕਟ੍ਰੋਨਿਕਸ ਲਿਫਟ ਆਈ ਹੈ ਟਰੈਕਟਰ ਦੀ। ਇਹਦੇ ਵਿੱਚ ਇਹੋ ਜਿਹੇ ਫੀਚਰ ਦੇ ਦਿੱਤੇ ਮਿੱਤਰੋ, ਤੁਸੀਂ ਗੇਅਰ ਕੱਢਣਾ ਤੇ ਪੀਟੀਓ ਖੜ੍ਹ ਜਾਣੀ ਆ, ਜੇ ਤੁਸੀਂ ਮੋੜਨਾ ਗਾ ਤਾਂ ਬ੍ਰੇਕ ਆਪਣੇ ਆਪ ਪ੍ਰੈਸ ਹੋ ਜਾਣੇ ਆ। ਇਹੋ ਜਿਹੇ ਫੀਚਰ ਇਹਦੇ ਵਿੱਚ ਐਡ ਕੀਤੇ ਆ, ਉਹ ਇਹ ਇਲੈਕਟ੍ਰੋਨਿਕਸ ਲਿਫਟ। ਹਾਂਜੀ ਵੀ ਦੋਸਤੋ, ਮੈਂ ਤੁਹਾਨੂੰ ਜਿਹੜਾ ਅੱਜ ਟਰੈਕਟਰ ਦਿਖਾਉਣਾ, ਹੋ ਸਕਦਾ ਤੁਸੀਂ ਇਹ ਪਹਿਲਾਂ ਨਾ ਦੇਖਿਆ ਹੋਵੇ। ਇਹੋ ਜਿਹਾ ਟਰੈਕਟਰ ਆ, ਮੈਨੂੰ ਲੱਗਦਾ ਜਿਹੜੀਆਂ ਖੂਬੀਆਂ ਇਹਦੇ ਵਿੱਚ ਦੇਤੀਆਂ ਹੋਰ ਕਿਸੇ ਟਰੈਕਟਰ 'ਚ ਨਹੀਂ ਹੋਣਗੀਆਂ। ਜਿੰਨਾ ਹੀ ਨਿੱਘਾ ਨਾ ਉਨਾ ਹੀ ਤਿੱਖਾ ਇਹ ਟਰੈਕਟਰ, ਮਹਿੰਦਰਾ ਦਾ oja ਇਕੱਤੀ ਛੱਤੀ। ਇਹਦੇ ਬਾਰੇ ਆਪਾਂ ਅੱਜ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ, ਜਿਹੜੀ ਇਹਦੇ ਵਿੱਚ ਖਾਸੀਅਤ ਆ। ਮੰਨ ਕੇ ਚਲੋ ਵੀ ਰੋਬੋਟ ਹੀ ਆ ਟਰੈਕਟਰ, ਹਨਾ? ਜਿਵੇਂ ਰੋਬੋਟ ਨੇ ਕੰਮ ਕਰਨਾ ਹੁੰਦਾ, ਉੱਪਰ ਬਹਿ ਜਾਓ ਬੰਦਾ ਤੇ ਸਾਰਾ ਕੰਮ ਕਰਾਈ ਚੱਲੋ। ਇਹੋ ਜਿਹੇ ਜਿਹੜੇ ਇਹਦੇ ਵਿੱਚ ਫੀਚਰ ਪਾਤੇ ਆ। ਫੋਰ ਵੀਲ ਡਰਾਈਵ ਦੇ ਵਿੱਚ ਆਉਂਦਾ, ਛੱਤੀ ਐਚ ਪੀ ਦਾ ਜਿਹੜਾ ਟਰੈਕਟਰ ਆ, ਪੱਚੀ ਸੌ ਰੇਟਡ ਆਰ ਪੀ ਐਮ ਦੇ ਵਿੱਚ। ਤੇ ਬਾਕੀ ਜਿਹੜੀਆਂ ਅੱਗੇ ਖੂਬੀਆਂ ਦਿੱਤੀਆਂ ਹੋਈਆਂ ਇਹਦੇ ਵਿੱਚ, ਜਿਹੜੀ ਇਹਦੀ ਆ ਜਾਂਦੀ ਹੈਗੀ ਪੀ ਸੀ ਡੀ ਸੀ, ਜਿਹੜੇ ਇਲੈਕਟ੍ਰਿਕ ਇਲੈਕਟ੍ਰੋਨਿਕਸ ਆ ਜਾਂਦੇ ਆ, ਜਿੱਦਾਂ ਆਪਾਂ ਕਹਿ ਲਈਏ ਵੀ ਆਪਾਂ ਆਟੋਮੈਟਿਕ ਜਿਹੜੀ ਇਹਦੀ ਲਿਫਟ ਕੰਮ ਕਰਦੀ ਆ। ਆ ਜਾਂਦਾ ਜੀ ਰੋਬੋਜਾ, ਪ੍ਰੋਜਾ, ਮਾਈਓਜਾ, ਤਿੰਨ ਫੀਚਰ ਕੰਮ ਕਰਦੇ ਜੀ ਇਹਦੇ ਵਿੱਚ। ਰੋਬੋਜਾ ਮਤਲਬ ਇਹ ਟਰੈਕਟਰ ਆ ਜੀ, ਰੋਬੋਟ ਟਾਈਪ ਆ, ਇਹਦੀ ਜਿਹੜੀ ਪੀ ਸੀ ਡੀ ਸੀ ਇਲੈਕਟ੍ਰੋਨਿਕਸ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਆ ਜਾਂਦਾ ਜੀ ਮਾਈਓਜਾ। ਮਾਈਓਜਾ ਦੇ ਵਿੱਚ ਆ ਜਾਂਦਾ ਜੀ ਇਹਦਾ ਜਿਵੇਂ ਜੀ ਪੀ ਐਸ ਸਿਸਟਮ ਆ ਟਰੈਕਟਰ ਦਾ, ਫਿਊਲ ਵਗੈਰਾ ਕਿੰਨਾ ਚੱਲ ਗਿਆ, ਉਹਦੇ ਵਿੱਚ ਤੁਹਾਨੂੰ ਇਹ ਫੀਚਰ ਦੇਖਣ ਨੂੰ ਮਿਲਣਗੇ। ਪ੍ਰੋਜਾ ਦੇ ਵਿੱਚ ਇਹਦੀ ਪ੍ਰੋਡਕਟੀਵਿਟੀ ਆ ਜਾਂਦੀ ਆ, ਜਿਹੜਾ ਮੈਂ ਡੀਜ਼ਲ ਦੀ ਖਪਤ ਆ ਜਾਂ ਕਿੰਨਾ ਕੁ ਫਰੈਂਡਲੀ ਆ ਨਾ ਟਰੈਕਟਰ। ਤੇ ਬਾਕੀ ਸਾਹਮਣੇ ਤੁਸੀਂ ਡਰਾਈਵਰ ਵਿਊ ਦੇਖ ਸਕਦੇ ਹੋ। ਤੇ ਇੱਧਰ ਆ ਜਾਂਦਾ ਜੀ ਸ਼ਟਲ ਗੀਅਰ ਦੇ ਵਿੱਚ, ਜਿੱਦਾਂ ਆਪਾਂ ਬਾਰਾਂ ਫਾਰਵਰਡ ਤੇ ਬਾਰਾਂ ਹੀ ਰਿਵਰਸ ਸਪੀਡਾਂ ਦੇ ਵਿੱਚ ਇਹ ਟਰੈਕਟਰ ਆ ਜਾਂਦਾ, ਤੇ ਅੱਗੇ ਵੀ ਓਨਾ ਹੀ ਜਾਊਗਾ, ਪਿੱਛੇ ਨੂੰ ਵੀ ਓਨਾ ਜਾਊਗਾ। ਥ੍ਰੀ ਸਪੀਡ ਦੇ ਵਿੱਚ ਇਹ ਟਰੈਕਟਰ ਆਉਂਦਾ ਜੀ। ਸੋ ਇਸ ਤੋਂ ਇਲਾਵਾ ਜਿਹੜਾ ਇਹ ਟਰੈਕਟਰ ਆ ਬਾਗਬਾਨੀ ਖੇਤੀ ਵਾਸਤੇ, ਜਾਂ ਜਿੱਦਾਂ ਆਪਾਂ ਕਹਿ ਲਈਏ ਮਹਾਰਾਸ਼ਟਰ ਦੀ ਸਾਈਡ ਕੱਦੂ ਵਗੈਰਾ ਕਰਨ ਵਾਸਤੇ ਛੋਟੇ ਮਿੰਨੀ ਟਰੈਕਟਰ ਯੂਜ਼ ਕੀਤੇ ਜਾਂਦੇ ਆ, ਤਾਂ ਇੱਦਾਂ ਇਹ ਤੇ ਇਹਦੀਆਂ ਵਿੱਚ ਜਿਹੜੀਆਂ ਫੋਰ ਸਪੀਡ ਦੇ ਵਿੱਚ ਆ ਜਾਂਦਾ। ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਕੋਈ ਵੀ ਲਿਫਟ ਵਾਲਾ ਜਾਂ ਆਪਾਂ ਦੇਖ ਸਕਦੇ ਜਿਹੜਾ ਆਪਣੇ ਟਰੈਕਟਰਾਂ ਦੇ ਵਿੱਚ ਹੁੰਦਾ, ਤਾਂ ਉਹ ਜਿਹੜੀ ਲਿਫਟ ਹੈ ਰੋਬੋਜਾ। ਸੋ ਆਹ ਜਿਹੜੀ ਆ ਇਲੈਕਟ੍ਰੋਨਿਕਲੀ ਜਿਹੜੀ ਇਹਦੀ ਲਿਫਟ ਸਿਸਟਮ ਆ ਆਹ ਦਿੱਤਾ ਹੋਇਆ, ਇਹ ਦੇਖ ਸਕਦੇ ਹੋ ਤੁਸੀਂ, ਆਹ ਪੀ ਸੀ ਡੀ ਸੀ ਜਿਹੜਾ ਸਿਸਟਮ ਆ। ਬਾਕੀ ਇਹਦੇ ਵਿੱਚ ਜਿਹੜੇ ਤਿੰਨ ਚਾਰ ਇਹੋ ਜਿਹੇ ਫੀਚਰ ਪਾਤੇ ਆ ਕੰਪਨੀ ਨੇ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰ ਦਾਂਗਾ। ਜਿੱਦਾਂ ਆਪਾਂ ਕਹਿ ਲਈਏ ਇੱਕ ਪਹਿਲਾ ਫੀਚਰ ਆ, ਜਿੱਦਾਂ ਆਪਾਂ ਲਿਫਟ ਬੰਨ੍ਹਣੀ ਆ ਤਾਂ ਲਿਫਟ ਬੰਨ੍ਹ ਕੇ ਆਪਾਂ ਜਿੱਥੇ ਖੜਾਰਤੀ ਆਪਾਂ, ਜਿਵੇਂ ਲਿਫਟੋਮੈਟਿਕ ਸਿਸਟਮ ਆਉਂਦਾ ਟਰੈਕਟਰ ਦੇ ਵਿੱਚ, ਤਾਂ ਉਰਲੀ ਸਾਈਡ ਜਿਹੜਾ ਤੁਸੀਂ ਆਹ ਬਟਨ ਦੇਖ ਸਕਦੇ ਹੋ ਆਹ ਵਾਲਾ, ਤਾਂ ਇਹਦੇ ਤੇ ਤੁਸੀਂ ਕੀ ਕਰਨਾ, ਜਦੋਂ ਆਪਾਂ ਅਪ ਡਾਊਨ ਕਰਨੀ ਲਿਫਟ ਤਾਂ ਬਟਨ ਤੋਂ ਹੀ ਲਿਫਟੋਮੈਟਿਕ ਸਿਸਟਮ ਆ ਕੰਮ ਕੀ ਕਰੂਗਾ। ਹਾਂਜੀ ਵੀ ਦੋਸਤੋ, ਜਿਹੜੇ ਇਹਦੇ ਵਿੱਚ ਚਾਰ ਫੀਚਰ ਇਹੋ ਜਿਹੇ ਦਿੱਤੇ ਗਏ ਆ, ਉਹ ਸਾਹਮਣੇ ਤੁਹਾਨੂੰ ਦਿਖਾ ਰਿਹਾ। ਜਿੱਦਾਂ ਆਟੋ ਵਾਲਾ ਇੱਕ ਪੀਟੀਓ ਵਾਲਾ ਬਟਨ ਆਪਾਂ ਪ੍ਰੈਸ ਕਰਦੇ ਹਾਂ ਤਾਂ ਇਹਦੇ ਵਿੱਚ ਬਲੂ ਲਾਈਟ ਚੱਲ ਪੈਂਦੀ ਆ। ਤਾਂ ਜਦੋਂ ਆਪਾਂ ਟਰੈਕਟਰ ਨੂੰ ਰਿਵਰਸ ਗੇਅਰ ਦੇ ਵਿੱਚ ਪਾ ਲਿਆ, ਜਦੋਂ ਆਪਾਂ ਰੋਟਾਵੇਟਰ ਵਗੈਰਾ ਮਾਰ ਰਹੇ ਹਾਂ, ਤਾਂ ਉਦੋਂ ਜਿਹੜੀ ਇਹਦੀ ਪੀਟੀਓ ਆ ਆਪਣੇ ਆਪ ਰੁਕ ਜਾਊਗੀ। ਤੇ ਇਸ ਤੋਂ ਇਲਾਵਾ ਇੱਕ ਸਾਹਮਣੇ ਇਹਦੇ ਲਿਫਟ ਵਾਲਾ ਸਿਸਟਮ ਬਣਿਆ ਹੋਇਆ ਆਟੋ ਦੇ ਨਾਲ ਜਿੱਥੇ ਉੱਪਰ, ਤਾਂ ਇਹਨੂੰ ਵੀ ਜਦੋਂ ਆਪਾਂ ਨਾਲ ਕਲਿੱਕ ਕਰਾਂਗੇ ਤਾਂ ਜਦੋਂ ਰਿਵਰਸ ਦੇ ਵਿੱਚ ਕਰ ਲਿਆ ਤਾਂ ਆਪਣੇ ਆਪ ਇਹਦੀ ਲਿਫਟ ਵੀ ਉੱਪਰ ਉੱਠ ਜਾਊਗੀ।
ਉਸ ਤੋਂ ਇਲਾਵਾ ਇੱਕ ਫੀਚਰ ਇਹੋ ਜਿਹਾ, ਜਦੋਂ ਆਪਾਂ ਟਰੈਕਟਰ ਨੂੰ ਟਰਨ ਕਰਾਂਗੇ, ਸੱਜੇ ਮੋੜਨਾ, ਖੱਬੇ ਮੋੜਨਾ, ਤਾਂ ਫਰੰਟ ਟਾਇਰ ਦੇ ਵਿੱਚ ਇਹੋ ਜਿਹਾ ਸੈਂਸਰ ਲੱਗਿਆ ਹੋਇਆ, ਇਹਦੇ ਕਿੱਟ ਰੱਖੀ ਹੋਈ ਆ। ਤਾਂ ਜਿੱਦਾਂ ਆਪਾਂ ਸੱਜੇ ਪਾਸੇ ਨੂੰ ਮੋੜਨਾ ਤਾਂ ਸੱਜੇ ਵਾਲਾ ਬ੍ਰੇਕ ਆਪਾਂ ਨੂੰ ਪ੍ਰੈਸ ਕਰਨ ਦੀ ਲੋੜ ਨਹੀਂ, ਆਪਣੇ ਆਪ ਉਹਨੇ ਬ੍ਰੇਕ ਨੇ ਪ੍ਰੈਸ ਹੋ ਜਾਣਾ, ਤਾਂ ਟਰੈਕਟਰ ਆ ਜਿਹੜਾ ਨਾਲ ਦੀ ਨਾਲ ਆਪਣਾ ਘੁੰਮ ਜੂ। ਜੇ ਆਪਾਂ ਨੂੰ ਮਤਲਬ ਵੀ ਟਰੈਕਟਰ ਬ੍ਰੇਕਾਂ 'ਤੇ ਮੋੜਨਾ ਜਿਹੜੇ ਪਾਸੇ ਵੀ ਹੈ, ਜੇ ਸੱਜੇ ਮੋੜਨਾ ਸੱਜੇ ਵਾਲਾ ਬ੍ਰੇਕ ਕੰਮ ਕਰੂਗਾ, ਜੇ ਖੱਬੇ ਮੋੜਨਾ ਤਾਂ ਖੱਬੇ ਵਾਲਾ ਬ੍ਰੇਕ ਕੰਮ ਕਰੂਗਾ। ਤਾਂ ਇਸ ਤੋਂ ਇਲਾਵਾ ਇੱਕ ਇਹਦੇ ਵਿੱਚ ਹੋਰ ਫੀਚਰ ਆ ਜੀ, ਇਹਨੂੰ ਜੇ ਆਪਾਂ ਪ੍ਰੈਸ ਕਰ ਦਿੰਦੇ ਹਾਂ, ਜੇ ਆਪਾਂ ਟਰੈਕਟਰ ਨੂੰ ਮੋੜ ਲਿਆ ਤਾਂ ਨਾਲ ਦੀ ਨਾਲ ਇਹਦੀ ਆਪਣੇ ਆਪ ਆ ਲਿਫਟ ਹੈ, ਟਰਨ ਸਮੇਂ, ਮਤਲਬ ਜਦੋਂ ਆਪਾਂ ਮੋੜਨ ਸਮੇਂ ਤਾਂ ਲਿਫਟ ਆਪਣੇ ਆਪ ਉੱਪਰ ਉੱਠ ਜੂਗੀ। ਅਤੇ ਬਾਕੀ ਜਿਹੜੇ ਇਹਦੇ ਦੋ ਫੀਚਰ ਆ, ਜਿਵੇਂ ਆਪਾਂ ਟਰਾਲੀ ਅਪ ਡਾਊਨ ਕਰਨੀ ਹੈ ਤਾਂ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਾਂ ਹਾਈਡ੍ਰੋਲਿਕ ਜੈਕ ਵਗੈਰਾ ਚੱਕਣਾ ਤਾਂ ਉਹਦੇ ਨਾਲ ਆਪਾਂ ਟਰਾਲੀ ਵਗੈਰਾ ਇਹਦੇ ਨਾਲ ਚੱਕ ਸਕਦੇ ਹਾਂ। ਸੋ ਇਹ ਅਤੇ ਬਾਕੀ ਇਹ ਆ ਜੀ ਇਹਦਾ ਮੇਨ ਰੋਬ ਓਜਾ, ਮਤਲਬ ਰੋਬੋਟਿਕ ਸਿਸਟਮ ਕਹਿ ਲਈਏ ਜਾਂ ਇਹਦੀ ਇਲੈਕਟ੍ਰੋਨਿਕ ਲਿਫਟ ਸਿਸਟਮ ਕਹਿ ਲਈਏ। ਅਤੇ ਇਸ ਤੋਂ ਇਲਾਵਾ ਜਿਵੇਂ ਇਹਦਾ ਆ ਜਾਂਦਾ ਜੀ ਬਟਨ ਵਾਲੀ ਪੀ ਟੀ ਓ, ਤਾਂ ਇਹਨੂੰ ਪ੍ਰੈਸ ਕਰਾਂਗੇ ਜਾਂ ਆਪਾਂ ਘੁਮਾਵਾਂਗੇ ਹੈ ਨਾ, ਤਾਂ ਪੀ ਟੀ ਓ ਚੱਲਣ ਪੈਣੀ ਆ। ਅਤੇ ਬਾਕੀ ਇੱਧਰ ਆ ਜਾਂਦਾ ਜੀ ਹਾਈ ਲੋ ਅਤੇ ਕਰੀਪਰ, ਮਤਲਬ ਹਾਈ ਲੋ ਮੀਡੀਅਮ ਵੀ ਕਹਿ ਸਕਦੇ ਹਾਂ ਜਾਂ ਕਰੀਪਰ ਗੇਅਰ ਵੀ ਕਹਿ ਸਕਦੇ ਹਾਂ। ਅਤੇ ਪੰਜ ਸੌ ਚਾਲੀ ਅਤੇ ਪੰਜ ਸੌ ਚਾਲੀ ਇਕੋਨਮੀ ਹੈ ਜਿਹੜੀ ਜਿਹੜੀ ਪੀ ਟੀ ਓ ਆ ਜਾਂਦੀ ਹੈ। ਅਤੇ ਜੇ ਟਰਾਂਸਮਿਸ਼ਨ ਦੀ ਗੱਲ ਕਰੀਏ ਤਾਂ ਸਿੰਕਰੋ ਮਿਸ਼ ਗੇਅਰ ਦੇ ਵਿੱਚ ਆ ਜਾਂਦਾ ਜੀ ਇਹ। ਅਤੇ ਬਾਕੀ ਇੱਧਰ ਤੁਸੀਂ ਬੋਟਲ ਵਗੈਰਾ ਰੱਖਣੀ ਆ ਜਾਂ ਮੋਬਾਇਲ ਚਾਰਜ ਲਾਉਣਾ ਤਾਂ ਬਾਰਾਂ ਵੋਲਟ ਵਾਲਾ, ਤਾਂ ਇੱਧਰ ਦੇ ਸਕਦੇ ਹੋ ਤੁਸੀਂ ਯੂ ਐਸ ਬੀ ਵਗੈਰਾ ਕੇਬਲ ਲਾ ਸਕਦੇ ਹੋ। ਇੱਦਾਂ ਦਾ ਜਿਹੜਾ ਇਹਦੇ ਵਿੱਚ ਸਿਸਟਮ ਦਿੱਤਾ ਹੋਇਆ। ਅਤੇ ਫਰੰਟ ਵਿਊ, ਡਰਾਈਵਰ ਵਿਊ ਇੱਦਾਂ ਦਾ ਆ ਰਿਹਾ। ਅਤੇ ਜੇ ਟੈਂਕ ਦੀ ਗੱਲ ਕਰੀਏ, ਪੱਚੀ ਤੋਂ ਤੀਹ ਲੀਟਰ ਦਾ ਜਿਹੜਾ ਡੀਜ਼ਲ ਟੈਂਕ ਆ ਜਾਂਦਾ ਇਸ ਟਰੈਕਟਰ ਦਾ ਜੀ। ਸੋ ਆ ਜਾਓ ਆਪਾਂ ਤੁਹਾਨੂੰ ਪਿੱਛੇ ਲੈ ਚੱਲਦੇ ਹਾਂ ਅਤੇ ਪਿਛਲੀ ਸਾਈਡ ਦੇਖ ਸਕਦੇ ਹੋ ਤੁਸੀਂ ਇਹਦਾ ਜਿਹੜਾ ਕਿ ਲਿਫਟ ਸਿਸਟਮ ਦੀ ਗੱਲ ਕਰੀਏ, ਲਿਫਟ ਕਪੈਸਿਟੀ ਦੀ ਗੱਲ ਕਰੀਏ ਤਾਂ ਸਾਢੇ ਨੌ ਸੌ ਕੇ ਜੀ ਦੀ ਲਿਫਟ ਆ ਜਾਂਦੀ ਹੈ ਅਤੇ ਬੁੱਲ ਇਹਦਾ ਜਿਹੜਾ ਗੀਅਰ ਆ ਜਾਂਦਾ ਅਤੇ ਜਿਹੜੇ ਡਰਾਈ ਟਾਈਪ ਆ ਡੈਕਸ਼ਨ ਆ ਜਾਂਦੀਆਂ ਇਹਦੀਆਂ ਟਰੈਕਟਰ ਦੀਆਂ। ਅਤੇ ਬਾਕੀ ਇਹ ਸਾਨੂੰ ਜਿਹੜਾ ਪੂਨੇ ਕਿਸਾਨ ਮੇਲੇ 'ਤੇ ਸਾਨੂੰ ਟਰੈਕਟਰ ਦੇਖਣ ਨੂੰ ਮਿਲਿਆ ਸੀਗਾ। ਇਸ ਤੋਂ ਇਲਾਵਾ ਜਿਵੇਂ ਦੂਸਰੀ ਸਾਈਡ ਖੜ੍ਹਾ ਟਰੈਕਟਰ, ਤਾਂ ਉਹ ਟਰੈਕਟਰ ਬਾਰੇ ਵੀ ਇੱਕ ਜਾਣਕਾਰੀ ਦੇਵਾਂਗੇ, ਜਿਹੜਾ ਇਹਨਾਂ ਦਾ ਇੱਕੀ ਛੱਬੀ ਟਰੈਕਟਰ ਆ, ਉਹ ਮਿੰਨੀ ਟਰੈਕਟਰ ਆ ਜੀ ਇਹਨਾਂ ਦਾ। ਅਤੇ ਆਹ ਟਰੈਕਟਰ ਜਿਹੜਾ ਇਕੱਤੀ ਛੱਤੀ oja, ਸੋ ਇਹ ਆ ਜੀ ਸਮਾਰਟ ਟਰੈਕਟਰ। ਅਤੇ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਕਮੈਂਟ ਕਰਕੇ। ਸੋ ਮਿਲਦੇ ਹਾਂ ਫਿਰ।